ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੇਰਾ ਨਾਮ ਕਰਤਾਰ ਸਿੰਘ ਹੈ। I am from I D P IELTS India and I am handling entire Punjab and Haryana region as a senior area manager. So ਅੱਜ ਦਾ ਜਿਹੜਾ ਇਹ ਇਵੈਂਟ ਹੈ, ਇਹ ਟੱਚਸਟੋਨ ਔਰ I D P ਨੇ ਇਨ ਕੋਲੈਬੋਰੇਸ਼ਨ ਅਰੇਂਜ ਕੀਤਾ ਹੈ ਫॉर ਸਟੂਡੈਂਟਸ। ਐਂਡ ਇਸ ਇਵੈਂਟ ਦੀ ਖਾਸੀਅਤ ਮੈਂ ਦੱਸਣਾ ਚਾਹਾਂਗਾ ਕਿ ਟੱਚਸਟੋਨ ਦਾ ਹੀ ਇਹ ਤੀਸਰਾ ਇਵੈਂਟ ਹੈ ਜਿਹੜਾ ਕਿ ਇਨ ਅ ਰੋ ਹੈ। ਪਹਿਲਾਂ ਆਪਾਂ ਜੋ ਇਵੈਂਟ ਕੀਤਾ ਸੀ, that was in Barnala, then in Jalandhar and today ਅੱਜ ਅਸੀਂ ਇੱਥੇ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ। ਔਰ ਇਹ ਇਵੈਂਟ ਸਪੈਸ਼ਲੀ ਬੱਚਿਆਂ ਦੇ ਲਈ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਜਿਹੜਾ ਉਹਨਾਂ ਨੇ ਵਿਦੇਸ਼ ਜਾ ਕੇ ਪੜ੍ਹਨ ਦਾ ਆਪਣਾ ਸੁਪਨਾ ਪੂਰਾ ਕਰਨਾ ਹੈ, ਉਸ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਨੂੰ ਬੈਸਟ ਟੈਸਟ ਕਿਹੜਾ ਚੂਜ਼ ਕਰਨਾ ਹੈ ਔਰ ਬੈਸਟ ਟੈਸਟ ਹਮੇਸ਼ਾ ਆਇਲਸ ਹੈ। ਇਸ ਦੇ ਲਈ ਅੱਜ ਅਸੀਂ ਬੱਚਿਆਂ ਨੂੰ ਇਹਦੇ tips and tricks through our IELTS expert share ਕਰਵਾਵਾਂਗੇ। ਐਂਡ ਅਸੀਂ ਟੱਚਸਟੋਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੈਸਟ ਆਫ the arrangements ਬੱਚਿਆਂ ਲਈ ਇੱਥੇ ਕੀਤੇ ਹੋਏ ਨੇ ਐਂਡ ਬੱਚੇ ਅੱਜ ਇਸ ਇਵੈਂਟ ਦਾ ਬਹੁਤ ਜ਼ਿਆਦਾ ਲਾਭ ਲੈ ਕੇ ਜਾਣਗੇ, ਅਲੋਂਗ ਵਿਦ ਉਹਨਾਂ ਦੇ ਨਾਲ ਥੋੜੇ ਪੇਰੈਂਟਸ ਵੀ ਆਏ ਹੋਏ ਨੇ। ਸੋ ਇਵੈਂਟ ਬਹੁਤ ਹੀ ਵਧੀਆ ਆਰਗੇਨਾਈਜ਼ ਕੀਤਾ ਹੋਇਆ ਤੇ ਮੈਂ ਰਿਕੁਐਸਟ ਕਰਾਂਗਾ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਅੱਗੇ ਆਉਣ ਵਾਲੇ ਇਵੈਂਟਸ ਦੇ ਵਿੱਚ ਵੀ ਇਹ ਜੋ ਕਿ ਟੱਚਸਟੋਨ ਅਰੇਂਜ ਕਰੇਗਾ, ਉਹਦੇ ਵਿੱਚ ਭਾਗ ਲੈਣ ਤੇ ਇਹਦੇ ਥਰੂ ਆਪਣਾ ਜੋ ਵਿਦੇਸ਼ ਜਾਣ ਦਾ, ਪੜ੍ਹਨ ਦਾ ਸੁਪਨਾ ਹੈ, ਟੱਚਸਟੋਨ ਦੇ ਥਰੂ, ਆਈਡੀਪੀ ਆਇਲਸ ਦੇ ਥਰੂ ਆਪਣਾ ਸਾਕਾਰ ਕਰਨ। Thank you so much.
ਕਿੰਨੇ ਕੁ ਬੱਚਿਆਂ ਨੇ ਭਾਗ ਲਿੱਤਾ ਜੀ?
ਅੱਜ ਹੁਣ ਜੇ ਆਪਾਂ ਦੇਖੀਏ ਤਾਂ ਅਰਾਊਂਡ ਅਰਾਊਂਡ ਦੇਖੋ ਜੀ, ਇੱਥੇ ਇੱਕ ਸੌ ਸੱਠ ਤੋਂ ਉੱਪਰ ਬੱਚੇ ਬੈਠੇ ਹੋਏ ਨੇ, ਠੀਕ ਹੈ, ਤੇ ਹੋਰ ਵੀ ਅਜੇ ਬੱਚੇ ਆ ਰਹੇ ਨੇ, ਤਾਂ ਅ, ਮੈਨੂੰ ਲੱਗਦਾ ਹੈ ਸੀਟਸ ਆਲਮੋਸਟ ਫੁੱਲ ਨੇ ਤੇ ਬੱਚੇ ਬਾਕੀ ਹੋਰ ਵੀ ਆ ਰਹੇ ਨੇ ਜੀ।
ਸਰ, ਆਪਣੇ ਸੈਂਟਰ ਕਿੱਥੇ ਕਿੱਥੇ ਹੈਗੇ ਨੇ?
ਅ, ਦੇਖੋ, ਆਈਡੀਪੀ ਜਿਹੜਾ ਆਲ ਅਕ੍ਰੋਸ ਹੈਗਾ, ਆਪਣੇ ਆਇਲਸ ਦੇ ਟੈਸਟ ਲੋਕੇਸ਼ਨਸ ਆਪਾਂ ਵਿਦਇਨ ਪੰਜਾਹ ਕਿਲੋਮੀਟਰ ਰੇਡੀਅਸ ਦੇ ਵਿੱਚ ਆਪਾਂ ਸਾਰੇ ਬੱਚਿਆਂ ਨੂੰ ਪ੍ਰੋਵਾਈਡ ਕੀਤੇ ਹੋਏ ਨੇ ਤੇ ਕਿਸੇ ਵੀ ਆਪਣਾ ਅਗਰ ਆਪਾਂ ਲੋਕੇਸ਼ਨ ਤੋਂ ਬੈਠ ਕੇ ਦੇਖਾਂਗੇ ਤਾਂ ਤੁਹਾਨੂੰ ਇੱਕ ਨੀਅਰੈਸਟ ਟੈਸਟ ਸੈਂਟਰ ਤੁਹਾਨੂੰ ਪੰਜਾਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਵਿੱਚ ਦੂਸਰਾ ਦਿਖ ਜਾਏਗਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਹੋ ਜਿਹੇ ਇਵੈਂਟ ਤੁਹਾਨੂੰ ਰੋਜ਼-ਰੋਜ਼ ਨਹੀਂ ਮਿਲਦੇ। ਇਹ ਜਿਹੜਾ ਇਵੈਂਟ ਟੱਚਸਟੋਨ ਨੇ ਆਰਗੇਨਾਈਜ਼ ਕੀਤਾ ਹੈ, ਇਹ ਅੱਗੇ ਆਉਣ ਵਾਲੇ ਤੁਸੀਂ ਉਹਨਾਂ ਦੇ ਵੈਬਸਾਈਟ ਤੇ ਵੀ ਚੈੱਕ ਕਰ ਸਕਦੇ ਹੋ ਕਿ ਹੋਰ ਇਵੈਂਟ ਹੋਰ ਆਰਗੇਨਾਈਜ਼ ਕਰਨਗੇ ਔਰ ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲੈਣ ਔਰ ਮਿਥਸ ਦੇ ਵਿੱਚ ਨਾ ਪੈਣ ਕਿ ਕੋਈ ਵੀ ਟੈਸਟ ਔਖਾ ਹੈ। ਔਰ ਅ, ਮਤਲਬ ਜਿਵੇਂ ਅੱਜ ਕੱਲ੍ਹ ਬੱਚੇ ਸੋਚ ਰਹੇ ਨੇ, ਸੁਣ ਰਹੇ ਨੇ ਕਿ ਬਾਈ ਬਾਹਰ ਜਾਣਾ ਥੋੜਾ ਔਖਾ ਹੋ ਗਿਆ ਹੈ, ਇਹੋ ਜਿਹਾ ਕੁਝ ਨਹੀਂ ਹੈ। ਤੁਸੀਂ ਅਗਰ ਸਕਿਲਡ ਹੋ, ਤੁਸੀਂ ਲੈਂਗੁਏਜ ਪ੍ਰੋਫੀਸ਼ੀਐਂਸੀ ਨੂੰ ਬਿਲਡ ਕੀਤਾ ਹੋਇਆ ਹੈ, ਤਾਂ ਤੁਹਾਡੇ ਲਈ ਸਭ ਤੋਂ ਬੈਸਟ ਆਪਸ਼ਨ ਅੱਜ ਦੀ ਡੇਟ ਹੈ ਕਿ ਤੁਸੀਂ ਅੱਜ ਹੀ ਆਪਣੀ ਇਹ ਜਰਨੀ ਸਟਾਰਟ ਕਰੋ ਤੇ ਇਹਨੂੰ ਪੂਰਾ ਕਰਨ ਲਈ ਆਪਣਾ ਤਿਆਰੀ ਸ਼ੁਰੂ ਕਰ ਦਿਓ ਅੱਜ ਤੋਂ ਹੀ।
ਕੰਟਰੀ 'ਚ ਡੀਲ ਕਰਦੇ ਨੇ ਸਟੱਡੀ ਵਿੱਚ?
ਦੇਖੋ, ਸਟੱਡੀ ਵੀਜ਼ਾ ਜਿਹੜਾ ਹੈਗਾ, through IELTS you can apply anywhere in the world and IELTS test ਜੋ ਹੈ ਉਹ ਸਾਡੇ ਅ, ਜੋ ਹੈ ਅਗਰ ਤੁਸੀਂ ਦੇਖੋਗੇ ਬਾਰਾਂ ਹਜ਼ਾਰ ਤੋਂ ਵੀ ਜ਼ਿਆਦਾ ਆਰਗੇਨਾਈਜੇਸ਼ਨਸ ਵਰਲਡ ਵਾਈਡ ਐਕਸੈਪਟ ਕਰਦੀਆਂ ਨੇ ਤੇ ਇੱਕ ਸੌ ਪੰਜਾਹ ਕੰਟਰੀਜ਼ ਤੋਂ ਵੀ ਜ਼ਿਆਦਾ ਦੇ ਵਿੱਚ ਐਕਸੈਪਟ ਕੀਤਾ ਜਾਂਦਾ ਹੈ।
ਜਿਹੜਾ ਆਈਡੀਪੀ ਹੈ?
I D P ਦਾ ਹੀ ਆਇਲਸ ਦਾ ਟੈਸਟ ਕਹਿ ਰਿਹਾ ਮੈਂ, ਠੀਕ ਹੈ। ਤੇ ਟੱਚਸਟੋਨ ਸਾਡੇ number one IELTS India business partner ਨੇ ਤੇ ਉਹ ਹਰੇਕ ਜਗ੍ਹਾ ਤੇ ਤੁਸੀਂ ਦੇਖੋਗੇ ਤਾਂ ਉਹਨਾਂ ਦੇ ਵੀ ਸੈਂਟਰਸ ਨੇ ਜਿਹੜੇ ਕਿ ਆਇਲਸ ਦੀ ਕੋਚਿੰਗ ਨੂੰ ਪ੍ਰੋਵਾਈਡ ਕਰਦੇ ਨੇ। ਠੀਕ।
ਸਰ, ਮੇਰਾ ਨਾਮ ਆਸ਼ਿਮਾ ਹੈ ਤੇ I'm taking care of this department as in the capacity of head, and ਇਹ ਜਿਹੜਾ ਆਪਾਂ ਇਵੈਂਟ ਕਰ ਰਹੇ ਹਾਂ ਅੱਜ ਆਈਡੀਪੀ ਦੇ ਨਾਲ ਮਿਲ ਕੇ, ਦਾ ਪਰਪਸ ਹੈਗਾ, ਸਟੂਡੈਂਟਸ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਹੈ ਕਿ ਕਿਹੜਾ ਇੰਗਲਿਸ਼ ਐਗਜ਼ਾਮ ਬੈਟਰ ਹੈਗਾ ਤੇ ਐਗਜ਼ਾਮ ਨੂੰ ਇੱਕ ਫੀਅਰ ਹੈਗਾ, ਇੱਕ ਹਾਈਪ ਬਣਾਇਆ ਹੋਇਆ ਮਾਰਕੀਟ ਦੇ ਵਿੱਚ ਕਿ ਐਗਜ਼ਾਮ ਕਲੀਅਰ ਕਰਨਾ ਬੜਾ ਔਖਾ ਹੈਗਾ। ਸੋ ਆਈਡੀਪੀ ਦੇ ਨਾਲ ਮਿਲ ਕੇ ਅਸੀਂ ਜਿਹੜਾ ਇਵੈਂਟ ਕੰਡਕਟ ਕਰ ਰਹੇ ਹਾਂ ਤਾਂ ਕਿ ਸਟੂਡੈਂਟਸ ਨੂੰ ਗਾਈਡ ਕੀਤਾ ਜਾਵੇ ਕਿਹੜਾ ਐਗਜ਼ਾਮ ਬੈਸਟ ਹੈਗਾ, because exam ਦੇਣਾ is not a purpose ਕਿ ਤੁਸੀਂ ਇੱਕ ਆਪਣੀ ਬੇਸਿਕ ਰਿਕੁਆਇਰਮੈਂਟ ਪੂਰੀ ਕਰਨੀ ਹੈ ਤੇ ਕੱਲ੍ਹ ਨੂੰ ਬਾਹਰ ਜਾਣਾ, ਬਟ ਬੱਚੇ ਨੇ ਆਪਣਾ ਕਰੀਅਰ ਦੇਖਣਾ ਹੈਗਾ, ਠੀਕ ਹੈ, ਕਿਵੇਂ ਉਹਨੂੰ ਬੈਸਟ ਓਪਰਚੁਨਿਟੀਜ਼ ਮਿਲ ਸਕਦੀਆਂ, ਬੈਸਟ ਸੈਟਲਮੈਂਟ ਹੋ ਸਕਦੀ ਹੈ, ਪਲੱਸ ਕਿਸ ਤਰੀਕੇ ਦੇ ਟਿਪਸ ਐਂਡ ਟ੍ਰਿਕਸ ਯੂਜ਼ ਕਰਕੇ ਬੱਚਾ ਜਿਹੜਾ ਆਪਣਾ ਐਗਜ਼ਾਮ ਹੈ ਚੰਗੀ ਤਰੀਕੇ ਦੇ ਨਾਲ ਪਹਿਲੀ ਵਾਰੀ ਦੇ ਵਿੱਚ ਕਲੀਅਰ ਕਰ ਸਕਦਾ ਹੈ। ਕਿਉਂਕਿ ਕੁਝ ਸਟੂਡੈਂਟਸ ਤੁਸੀਂ ਵੇਖੇ ਹੋਣਗੇ, ਬਹੁਤ ਜ਼ਿਆਦਾ ਐਫਰਟਸ ਲਾਉਂਦੇ ਨੇ, ਡਿਪਰੈਸ ਹੋ ਜਾਂਦੇ ਨੇ, ਐਗਜ਼ਾਮ ਕਲੀਅਰ ਨਹੀਂ ਹੋ ਪਾਉਂਦਾ। ਸੋ ਇਹ ਇਵੈਂਟ ਕਰਨ ਦਾ ਪਰਪਸ ਇਹ ਹੈ ਕਿ ਅਸੀਂ ਸਟੂਡੈਂਟ ਨੂੰ ਦੱਸ ਸਕੀਏ ਕਿ ਕਿਸ ਤਰੀਕੇ ਨਾਲ ਬੈਸਟ ਪੋਸੀਬਲ ਵੇ ਦੇ ਨਾਲ ਇੱਕ ਚੰਗੀ ਤਰ੍ਹਾਂ, ਮਤਲਬ ਬੈਸਟ ਟ੍ਰਿਕਸ ਦੇਖ ਕੇ, ਯੂਜ਼ ਕਰਕੇ ਆਪਣੇ ਐਗਜ਼ਾਮਸ ਨੂੰ ਪਹਿਲੀ ਵਾਰੀ ਦੇ ਵਿੱਚ ਕਲੀਅਰ ਕਰਕੇ ਆਪਣਾ ਜਿਹੜਾ ਬਾਹਰ ਜਾਣ ਦਾ ਜਿਹੜਾ ਸੁਪਨਾ ਹੈਗਾ, ਉਹਨੂੰ ਪੂਰਾ ਕਰ ਸਕਦੇ ਨੇ।
ਅੱਜ ਕਿੰਨੇ ਕੁ ਬੱਚਿਆਂ ਨੇ ਹਿੱਸਾ ਲਿੱਤਾ?
ਸਰ, ਅਪਰੋਕਸੀਮੇਟਲੀ ਮੇਰੇ ਕੋਲ ਕਾਫੀ ਸਾਰੇ ਸਟੂਡੈਂਟਸ ਨੇ ਜਿਹੜੇ ਸਕੂਲਸ ਦੇ ਵਿੱਚੋਂ ਵੀ ਆਏ ਨੇ ਇਸ ਇਵੈਂਟ ਨੂੰ ਅਟੈਂਡ ਕਰਨ ਲਈ, ਸਕੂਲ ਦੇ ਪ੍ਰਿੰਸੀਪਲਸ ਵੀ ਨੇ। ਸੋ ਅਪਰੋਕਸੀਮੇਟਲੀ ਡੇਢ ਸੌ ਬੱਚਾ ਇੱਥੇ ਹੈਗਾ ਜਿਹੜਾ ਇਸ ਇਵੈਂਟ ਨੂੰ ਅਟੈਂਡ ਕਰ ਰਿਹਾ ਹੈ ਅੱਜ ਦੀ ਡੇਟ ਦੇ ਵਿੱਚ।
ਹੋਰ ਵੀ ਐਗਜ਼ੀਬਿਸ਼ਨ ਲੱਗੇਗੇ ਮੈਡਮ?
ਸਰ, ਅਸੀਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਇਵੈਂਟਸ ਆ ਉਹ ਕਰਦੇ ਰਵਾਂਗੇ। ਬਾਕੀ ਜਿਹੜੇ ਹੋਰ ਐਗਜ਼ਾਮਸ ਨੇ, ਜਿਵੇਂ ਬਹੁਤ ਸਾਰੇ ਐਗਜ਼ਾਮਸ ਨੇ you know ਬਾਹਰ ਜਾਣ ਲਈ, ਸੋ ਅਸੀਂ ਸਾਰਿਆਂ ਨਾਲ ਮਿਲ ਕੇ ਬੱਚਿਆਂ ਦਾ ਜਿਹੜਾ ਇੱਕ ਕੌਨਫੀਡੈਂਸ ਲੈਵਲ ਹੈਗਾ ਐਗਜ਼ਾਮਸ ਨੂੰ ਲੈ ਕੇ, ਜਿਹੜਾ ਡਰ ਆ ਉਹਨੂੰ ਵਧਾਉਣ ਦੇ ਲਈ, ਕੌਨਫੀਡੈਂਸ ਨੂੰ ਵਧਾਉਣ ਦੇ ਲਈ ਅਸੀਂ ਇੱਦਾਂ ਦੇ ਇਵੈਂਟਸ ਕਰਦੇ ਰਵਾਂਗੇ। ਸਾਡਾ ਨੈਕਸਟ ਇਵੈਂਟ ਜਿਹੜਾ ਹੈਗਾ, ਅਸੀਂ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ, ਮੋਗਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ। So we will be coming with the more events soon.
Amritsar ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਇਵੈਂਟਸ ਦੇ ਵਿੱਚ ਹਿੱਸਾ ਲਓ ਤਾਂ ਕਿ ਤੁਹਾਨੂੰ ਇੱਕ ਕਰੈਕਟ ਗਾਈਡੈਂਸ ਮਿਲ ਸਕੇ। ਬੱਚਿਆਂ ਦੇ ਪੇਰੈਂਟਸ ਦੇ ਜਿਹੜੇ ਕੁਐਸਚਨਸ ਨੇ, ਉਹ ਇੱਦਾਂ ਦੇ ਇਵੈਂਟਸ ਦੇ ਵਿੱਚ ਜਦੋਂ ਇੱਕ ਪ੍ਰੋਪਰ ਰਿਪਰੈਜ਼ੈਂਟੇਟਿਵ ਆ ਕੇ ਖੁਦ ਗੱਲ ਕਰਦੇ ਨੇ ਤੇ ਬੱਚਿਆਂ ਦਾ ਜਿਹੜਾ ਡਾਊਟਸ ਹੁੰਦੇ ਨੇ ਨਾ ਤੇ ਜਿਹੜੇ ਪੇਰੈਂਟਸ ਦਾ ਡਰ ਹੁੰਦਾ, ਉਹ ਦੂਰ ਹੁੰਦਾ। ਅੱਜ ਦੇ ਇਸ ਇਵੈਂਟ ਦੇ ਵਿੱਚ ਕੁਝ ਬੱਚੇ ਨੇ ਜਿਹੜੇ ਆਪਣੇ ਪੇਰੈਂਟਸ ਦੇ ਨਾਲ ਆਏ ਨੇ ਤੇ ਮਤਲਬ ਉਹਨਾਂ ਲਈ ਅੱਛੀ ਜਗ ਅੱਛੀ ਆਈ ਮੀਨ you know ਇੱਕ ਪਲੇਟਫਾਰਮ ਹੈਗਾ ਤਾਂ ਕਿ ਉਹਨਾਂ ਦੇ ਜਿਹੜੇ ਵੀ ਡਾਊਟਸ ਨੇ ਇਹਨਾਂ ਐਗਜ਼ਾਮਸ ਨੂੰ ਲੈ ਕੇ, ਉਹ ਬਿਲਕੁਲ ਕਲੀਅਰ ਹੋ ਜਾਣ।
Thank you so much.
Thanks a lot.